ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤਰਨਤਾਰਨ ਹਲਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਉੱਥੋਂ ਕਾਮਯਾਬ ਬਣਾਇਆ ਜਾਵੇ। ਕੀ ਗੱਲ ਹੈ, ਦਿੱਲੀ ਨੂੰ ਪਤਾ ਲੱਗ ਸਕੇ ਕਿ ਅਜੇ ਪੰਜਾਬ ਦੇ ਮਾਝੇ ਦੇ ਲੋਕਾਂ ਦੀ ਗੈਰਤ ਜਿਉਂਦੀ ਜਾਗਦੀ ਹੈ। ਕਿਉਂ ਕਿ ਉਸ ਦਿਨ ਇੱਕ ਲੀਡਰ ਨੇ ਇਹ ਗੱਲ ਆਖੀ ਸੀ ਇੱਥੇ ਪੰਜਾਬੀਆਂ ਦੀ, ਉਹਨੇ ਆਖਿਆ ਵੀ ਖਾਲਿਸਤਾਨੀਆਂ ਦੀ ਤੇ ਹਿੰਦੁਸਤਾਨੀਆਂ ਦੀ ਲੜਾਈ ਹੈ ਇੱਥੇ, ਪਰ ਇੱਥੇ ਉਹ ਵਾਰਿਸ ਸ਼ਾਹ ਨੇ ਜਾਂ ਮੁਹੰਮਦ ਨੇ ਵੀ ਇਹ ਗੱਲ ਆਖੀ ਵੀ ਜੰਗ ਹਿੰਦ ਪੰਜਾਬ ਦੀ ਹੋਣ ਲੱਗੀ। ਹੁਣ ਦਿੱਲੀ ਦੀ ਤੇ ਪੰਜਾਬ ਦੀ ਲੜਾਈ ਉਹ ਬਣਦੀ ਜਾਂਦੀ ਹੈ ਜਿਹੜੀ ਤੇ ਤਰਨਤਾਰਨ ਵਾਲੀ ਚੋਣ ਆ। ਤੇ ਮੈਂ ਸਾਰੇ ਤਰਨਤਾਰਨ ਹਲਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹ ਜਿਹੜੀ ਪੰਜਾਬ ਦੀ ਤੇ ਹਿੰਦ ਦੀ ਲੜਾਈ ਆ, ਇਹਨੂੰ ਇੱਕ ਪਾਸੇ ਲਾਇਆ ਜਾਵੇ, ਚਾਹੇ ਤਾਂ ਫਿਰ ਆਪਾਂ ਆਪਾਂ ਹਿੰਦੁਸਤਾਨ ਦੇ ਨਾਲ ਹੋ ਜਾਈਏ ਤੇ ਚਾਹੇ ਫਿਰ ਪੰਜਾਬ ਵੱਲ ਹੋ ਜਾਈਏ। ਇਹ ਗੱਲ ਦਾ ਫੈਸਲਾ ਤਰਨਤਾਰਨ ਵਾਸੀਆਂ ਨੇ ਕਰਨਾ ਵਾ। ਪਰ ਜਦੋਂ ਮੈਂ ਇਹ ਲਾਈਵ ਹੋਣ ਵਾਸਤੇ ਅਜੇ ਮੈਂ ਆਪਣਾ ਮੋਬਾਇਲ ਫਰੋਲ ਹੀ ਰਿਹਾ ਸੀ ਤੇ ਮੈਨੂੰ ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ ਸਾਹਮਣੇ ਆਈ, ਮੈਂ ਵੇਖੀ, ਉਹਨਾਂ ਦੇ ਇੰਟਰਵਿਊ ਦੇ ਰਿਹਾ ਇੱਕ ਪੱਤਰਕਾਰ ਨੂੰ। ਉਹ ਕਹਿ ਰਿਹਾ ਸੀ ਵੀ ਪਹਿਲਾਂ ਵੀ ਇੱਕ ਗਰੁੱਪ ਆ ਗਿਆ, ਇੱਕ ਅੱਤਵਾਦੀਆਂ ਦਾ ਗਰੁੱਪ ਆ ਗਿਆ, ਉਹਨੇ ਵੀਹ ਸਾਲ ਮਾਹੌਲ ਖਰਾਬ ਕਰ ਛੱਡਿਆ ਪੰਜਾਬ 'ਚ, ਕਾਲੇ ਦਿਨ ਆ ਗਏ। ਤੇ ਹੁਣ ਮੈਂ ਉਹਨਾਂ ਨੂੰ ਮੂਰਖੇ ਨਾਲ ਨਾ ਲੁੱਝੀਏ, ਗੁਰਬਾਣੀ ਵੀ ਆਂਦੀ ਆ, ਕਿਉਂ ਇਹਨਾਂ ਦੇ ਪਿਓ ਨੇ ਵੀ ਇਹੋ ਜਿਹੀਆਂ ਕਰਤੂਤਾਂ ਕੀਤੀਆਂ, ਪੰਥ ਦਾ ਇਹਨਾਂ ਨੇ ਜੋ ਬੇੜਾ ਗਰਕ ਕੀਤਾ ਸਾਰਿਆਂ ਨੂੰ ਭਲੇ ਭਾਂਤ ਜਾਣੂ ਸਭ ਲੋਕ। ਪਰ ਹੁਣ ਇਹਨੇ ਰਹਿੰਦੀ ਖੂੰਹਦੀ ਕਸਰ ਕੱਢੀ ਜਾਂਦਾ ਬਾਦਲ ਸਾਹਿਬ, ਉਹਨੂੰ ਤਾਂ ਅਸੀਂ ਕੀ ਕਹਿਣਾ ਵਾ। ਪਰ ਉਹਦੇ ਚਹੇਤੇ ਜਿਹੜੇ ਉਹਦੇ ਨਵੇਂ ਨਵੇਂ ਪੁੱਤਰ ਬਣੇ ਆ, ਵਿਰਸਾ ਸਿੰਘ ਵਲਟੋਹਾ, ਖਾਸ ਕਰਕੇ ਮੈਂ ਵਲਟੋਹੇ ਨੂੰ ਇਹ ਕਹੂੰਗਾ ਵੀ ਤੂੰ ਇਹ ਗੱਲ ਕਲੀਅਰ ਕਰ ਵੀ ਤੇਰੇ ਸੰਤ ਹੀਰੋ ਆ, ਤੇਰੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੀਰੋ ਆ ਕਿ ਜਾਂ ਇਹ ਬਾਦਲ ਹੀਰੋ ਆ। ਆਪਣਾ ਸਟੈਂਡ ਕਲੀਅਰ ਕਰ। ਇੱਕ ਪਾਸੇ ਤੇ ਜਦੋਂ ਉਦੋਂ ਇਲੈਕਸ਼ਨ ਹੋਈ ਸੀ, ਅੰਮ੍ਰਿਤਪਾਲ ਸਿੰਘ ਦੇ ਬਰਾਬਰ ਤੇ ਖਲੋਤਾ ਸੀ, ਉਦੋਂ ਕਹਿੰਦਾ ਮੈਂ ਦਿੱਲੀ ਦੇ ਵਿੱਚ ਜਾ ਕੇ ਖੰਡਾ ਖੜਕਾ ਦੂੰਗਾ, ਮੈਂ ਉਹ ਕਰ ਦੂੰਗਾ, ਜੋ ਕਰ ਦੂੰ, ਮੈਨੂੰ ਵੋਟ ਬਣਾ ਦੇ। ਲੋਕਾਂ ਨੇ ਇਹਨੂੰ ਮੂੰਹ ਦੀ ਵਿਖਾਤੀ, ਇਹਦੇ ਮੂੰਹ ਕਾਲਾ ਕਰਕੇ ਲੋਕਾਂ ਨੇ ਉਹਦਾ ਖਡੂਰ ਸਾਹਿਬ ਹਲਕੇ 'ਚ ਕੱਢਿਆ ਇਹਨੂੰ। ਤੇ ਹੁਣ ਫਿਰ ਕਹਿੰਦਾ ਵਾ ਉੱਥੇ ਉਹ ਬੀਬੀ ਕੋਈ ਨਹੀਂ ਜਿੱਤਣ ਡਈ, ਜੇ ਜਿੱਤੂਗਾ ਤੇ ਬਾਦਲ ਹੀ ਜਿੱਤੂਗਾ, ਪਰ ਬਾਦਲ ਨੂੰ ਤਾਂ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦੇਣਾ ਦੇਣਾ ਹੀ ਆ। ਪਰ ਤੂੰ ਇਹ ਦੱਸ ਵੀ ਤੂੰ ਆਪਣੇ ਪਿਓ ਨਾਲ ਆ ਕਿ ਸੰਤਾਂ ਭਿੰਡਰਾਂ ਵਾਲਿਆਂ ਨੂੰ ਹੀਰੋ ਮੰਨਦਾ? ਇਹ ਗੱਲ ਆਪਣੀ ਕਲੀਅਰ ਕਰ। ਮੈਂ ਤੈਨੂੰ ਵਾਰ-ਵਾਰ ਇਹੋ ਕਹਿੰਦਾ, ਇਹ ਗੱਲ ਮੇਰੀ ਗੱਲ ਦਾ ਜਵਾਬ ਦੇਣਾ ਚਾਹੀਦਾ ਵਿਰਸਾ ਸਿੰਘ ਵਲਟੋਹਾ ਨੂੰ। ਵੀ ਇੱਕ ਪਾਸੇ ਉਹ ਕਹਿਣ ਡਿਆ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀਹ ਸਾਲ ਮਾਹੌਲ ਖਰਾਬ ਕਰ ਛੱਡਿਆ, ਕਾਲੇ ਦਿਨ ਲੈ ਆਂਦੇ, ਉਦੋਂ ਵੀ ਕਹਿੰਦਾ ਇੱਕ ਗਰੁੱਪ ਆ ਗਿਆ ਸੀ, ਹੁਣ ਫਿਰ ਇਹ ਗਰੁੱਪ ਆ ਗਿਆ, ਇੰਨਾ ਡਰ ਗਿਆ ਇਹ। ਹੋਰ ਕੋਈ ਨਹੀਂ, ਜਿਹੜੀ ਜਿਹੜੀ ਪੋਲੀਟੀਸ਼ਨ ਪੋਲੀਟੀਸ਼ਨ ਜਿੰਨੇ ਵੀ ਤੁਰੇ ਫਿਰਦੇ, ਇੰਨਾ ਜ਼ਿਆਦਾ ਉਹਨਾਂ ਨੂੰ ਦੁੱਖ ਨਹੀਂ ਹੁੰਦਾ ਜ਼ਿਆਦਾ ਬਾਦਲ ਨਹੀਂ ਹੁੰਦਾ। ਕੀ ਗੱਲ, ਇਹ ਜ਼ਿਆਦਾ ਹਿੰਦੁਸਤਾਨ ਦਾ ਹਿਜੜਾ ਵਾ। ਤੇ ਦੂਸਰੀ ਗੱਲ ਇਹ ਆ, ਜਿਹੜੇ ਬੰਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਉਸ ਟਾਈਮ ਮੋਰਚੇ ਦੇ ਵਿੱਚ ਰਹੇ, ਚਾਹੇ ਹਰਮਿੰਦਰ ਸਿੰਘ ਗਿੱਲ ਹੋਵੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਵੇ, ਚਾਹੇ ਅਮਰਜੀਤ ਸਿੰਘ ਚਾਵਲਾ ਹੋਵੇ, ਚਾਹੇ ਉਹ ਹੋਰ ਵੀ ਕਈ ਬੰਦੇ ਜਾਣੀ ਕਿ ਕੁੱਕੀ ਗਿੱਲੀ ਗਿੱਲ ਵਰਗੇ, ਇਹ ਜਿੰਨੇ ਵੀ ਬੰਦੇ ਸੰਤਾਂ ਜਰਨੈਲ ਸਿੰਘ ਭਿੰਡਰਾਂ ਨਾਲ ਰਹੇ ਆ, ਹੁਣ ਇਹ ਜਿਹੜੇ ਕਾ ਯਾਨੀ ਕਿ ਗੌਰਮੈਂਟ ਦੀ ਬੋਲੀ ਬੋਲਦੇ, ਇਹ ਬਹੁਤ ਜ਼ਿਆਦਾ ਖਤਰਨਾਕ ਸੱਪ ਆ। ਇੱਧਰ ਡੋਗਰੇ ਆ, ਜਿਨ੍ਹਾਂ ਡੋਗਰਿਆਂ ਨੇ ਬੁੱਕਲ ਦੇ ਵਿੱਚ ਰਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰ- ਬਰਬਾਦ ਕੀਤਾ ਸੀ, ਅੱਜ ਇਹ ਪੰਥ ਦੀ ਝੋਲੀ ਦੇ ਵਿੱਚ ਬਹਿ ਕੇ ਆਪਣੇ ਆਪ ਨੂੰ ਪੰਥਕ ਦੱਸ ਦੱਸ ਕੇ ਪੇ- ਪੰਥ ਦਾ ਬੇੜਾ ਕਰ ਰਿਹਾ। ਇੱਕ ਉਹ ਨਵਾਂ ਹੀ ਆ ਗਿਆ ਖੋਤਾ ਖੋਸਾ, ਉਹ ਵੀ ਜ਼ਿਆਦਾ ਬਹੁਤ ਜ਼ਿਆਦਾ ਬਕਵਾਸ ਕਰ ਰਿਹਾ ਵਾ। ਚਲੋ ਕੋਈ ਗੱਲ ਨਹੀਂ, ਇਹਨਾਂ ਨਾਲ ਤੇ ਬਾਅਦ 'ਚ ਵੇਖਾਂਗੇ, ਪਰ ਇਹਨੂੰ ਅੱਜ ਮੈਂ ਫਿਰ ਵਲਟੋਹੇ ਨੂੰ ਕਹੂੰਗਾ ਵੀ ਆਪਣਾ ਸਟੈਂਡ ਕਲੀਅਰ ਕਰੇ ਵੀ ਉਹ ਭਿੰਡਰਾਂ ਵਾਲੇ ਨਹੀਂ ਹਿਰੋ ਮੰਨਦਾ ਕਿ ਬਾਦਲ ਨੂੰ ਹੀਰੋ ਮੰਨਦਾ ਵਾ। ਇਹਨਾਂ ਨੇ, ਮੈਂ ਉਹਦੀ ਕਿਤਾਬ ਪੜ੍ਹ ਰਿਹਾ ਸੀ ਲਾਲਾ ਦੌਲਤ ਰਾਏ ਦੀ, ਉਹ ਕਹਿੰਦਾ ਜਿਹੜੇ ਹਿੰਦੂਆਂ ਨੂੰ ਮੁਗਲ ਮ- ਮੁਸਲਮਾਨ ਬਣਾਉਂਦੇ ਸੀ, ਉਹ ਜ਼ਿਆਦਾ ਖਤਰਨਾਕ ਹੁੰਦੇ, ਜ਼ਿਆਦਾ ਸਿੱਖਾਂ ਦੇ ਯਾਨੀ ਕਿ ਜ਼ੁਲਮ ਢਾਉਂਦੇ ਉਸ ਟਾਈਮ ਦੇ ਹਿੰਦੂਆਂ ਦੇ ਉੱਤੇ। ਪਰ ਇਹ ਜਿਹੜੇ ਪੰਥਕ ਬੰਦੇ ਜਿਹੜੇ ਅ, ਗੱਦਾਰ ਹੋਏ ਆ, ਇਹ ਜ਼ਿਆਦਾ ਨੁਕਸਾਨ ਕਰ ਰਹੇ ਪੰਥ ਦਾ। ਇਹਨਾਂ ਨੂੰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ ਵਾ ਵੀ ਤੁਸੀਂ ਆਪਣੇ ਆਪ ਨੂੰ ਬਾਦਲ ਨੂੰ ਆਪਣਾ ਪਿਓ ਸਮਝਦੇ ਕਿ ਸੰਤਾਂ ਨੂੰ ਮੰਨਦੇ ਆ। ਇਹ ਗੱਲ ਤੇ ਕਲੀਅਰ ਹੋਣ ਤੇ ਜੇ ਬਾਅਦ ਵਿੱਚ ਫੇਰ ਇਹ ਦੱਸਣ। ਅੱਗੇ ਇਹਨੂੰ ਤੇ ਮੂੰਹ ਦੀ ਵਿਖਾਈ ਵਿਖਾਈ ਲੋਕਾਂ ਨੇ, ਇਹ ਵਿਰਸੇ ਵਲਟੋਹੇ ਨੂੰ, ਇਹਦਾ ਤੇ ਉਹ ਹਾਲ ਆ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ। ਇਹਨੂੰ ਤਾਂ ਲੋਕਾਂ ਨੇ ਮੂੰਹ ਦੀ ਵਿਖਾਈ ਵਿਖਾਈ ਸੀ, ਹੁਣ ਫਿਰ ਬਾਦਲ ਨੂੰ ਵਿਖਾਉਣੀ ਵੇਖੀ, ਬਾਦਲ ਨੂੰ ਇਹੋ ਜਿਹੇ ਬਾਣੀ ਪਾਉਣਗੇ, ਬਾਦਲ ਨੂੰ ਯਾਦ ਕਰੂਗਾ। ਤੇ ਬਾਕੀ ਜਿੰਨੇ ਵੀ ਪੰਥ ਦਰਦੀ ਆ, ਸਾਰੇ ਦਲ ਖਾਲਸੇ ਆ, ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ, ਅਹ ਪ- ਸੰਦੀਪ ਸਿੰਘ ਸੰਧੂ ਦੇ ਭਰਾ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਤਾਇਆ ਜਾਵੇ। ਕਿਸੇ ਦਿਨ ਨੂੰ ਚਲੋ ਸਾਡੀ ਗੱਲ ਸਿੱਧੇ ਸਿੱਧੇ ਉੱਠਦੀ ਉੱਠਦੀ ਉੱਠੂਗੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।